ਬੁੱਢੇ ਨਾਲੇ ਦਾ ਪ੍ਰਦੂਸ਼ਣ ਚਾਰ ਚੀਜ਼ਾਂ ਕਰਕੇ ਹੋ ਰਿਹਾ। ਇੱਕ ਪ੍ਰਦੂਸ਼ਣ ਹੋ ਰਿਹਾ ਹੌਜਰੀ ਇੰਡਸਟਰੀ ਤੇ ਡਾਈਂਗ ਇੰਡਸਟਰੀ, ਦੂਜੀ ਹੋ ਰਹੀ ਆ ਸਾਈਕਲ ਪਾਰਟਸ ਇੰਡਸਟਰੀ, ਤੀਜੀ ਹੋ ਰਹੀ ਆ ਜਿਹੜੀਆਂ ਡੇਅਰੀਆਂ ਨੇ ਬਣੀਆਂ ਹੋਈਆਂ ਲੁਧਿਆਣੇ ਦੇ ਵਿੱਚ, ਤੇ ਚੌਥੀ ਹੋ ਰਹੀ ਆ ਲੋਕਾਂ ਦੇ ਕਰਕੇ। ਚਾਰ ਹੀ ਫੈਕਟਰ ਨੇ ਔਰ ਇਹ ਚਾਰੇ ਫੈਕਟਰਾਂ ਨੂੰ ਅਗਰ ਅਸੀਂ ਤਰੀਕੇ ਨਾਲ ਨਜਿੱਠਦੇ ਹਾਂ, ਤਰੀਕੇ ਨਾਲ ਨਜਿੱਠਦੇ ਹਾਂ ਤੇ ਬੁੱਢਾ ਨਾਲਾ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਸਕਦਾ। ਅਸੀਂ ਨੁਕਤੇਬਾਜ਼ੀ ਲੈ ਲੈਂਦੇ ਹਾਂ। ਪਹਿਲੀ ਗੱਲ ਲੋਕ, ਅਗਰ ਲੋਕ ਇਹ ਚਾਹੁੰਦੇ ਨੇ ਕਿ ਬੁੱਢਾ ਨਾਲਾ ਸਾਫ਼ ਹੋਣਾ ਚਾਹੀਦਾ ਤੇ ਲੋਕਾਂ ਨੂੰ ਸਭ ਤੋਂ ਪਹਿਲਾਂ ਇਹ ਪ੍ਰਣ ਕਰਨਾ ਚਾਹੀਦਾ ਕਿ ਅੱਜ ਤੋਂ ਬਾਅਦ ਅਸੀਂ ਆਪਣੇ ਘਰਾਂ 'ਚ ਨਾ ਤਾਂ ਸ਼ੈਂਪੂ ਇਸਤੇਮਾਲ ਕਰਾਂਗੇ ਤੇ ਨਾ ਅਸੀਂ ਆਪਣੀਆਂ ਵਾਸ਼ਿੰਗ ਮਸ਼ੀਨਾਂ 'ਚ ਡਿਟਰਜੈਂਟ ਪਾਊਡਰ ਇਸਤੇਮਾਲ ਕਰਾਂਗੇ, ਕਿਉਂਕਿ ਵਾਸ਼ਿੰਗ ਵਾਸ਼ਿੰਗ ਡਿਟਰਜੈਂਟ ਪਾਊਡਰ ਤੇ ਸ਼ੈਂਪੂ ਇਹ ਬਾਇਓਡੀਗ੍ਰੇਡ ਨਹੀਂ ਹੁੰਦੇ। ਹੂੰ ਸਾਬਣ ਨਾਲ ਨਹਾਵਾਂਗੇ, ਸਾਬਣ ਨਾਲ ਕੱਪੜੇ ਧੋਵਾਂਗੇ। ਬਲਕਿ ਸਰਕਾਰ ਨੂੰ ਇਹ ਚਾਹੀਦਾ ਕਿ ਡਿਟਰਜੈਂਟ ਔਰ ਸ਼ੈਂਪੂ ਬੈਨ ਕਰ ਦੇ।
ਇਹ ਨੁਕਸਾਨਦਾਇਕ ਨੇ।
ਇਹ ਹੀ ਗੰਦੇ ਨਾਲੇ ਦੇ ਪ੍ਰਦੂਸ਼ਣ ਦਾ ਇੱਕ ਬਹੁਤ ਵੱਡਾ ਕਾਰਨ ਇਹ ਹੈ।
ਇਹ ਹੈ।
ਹਾਂ, ਲੋਕੀ ਜਿਹੜੇ ਨਾਅਰੇ ਮਾਰਦੇ ਨੇ ਬੁੱਢਾ ਨਾਲਾ ਸਾਫ਼ ਕਰੋ, ਉਹਨਾਂ ਨੂੰ ਕਹੋ ਪਹਿਲਾਂ ਆਪਣਾ ਜਾ ਕੇ ਘਰ ਸਾਫ਼ ਕਰੋ, ਆਪਣੇ ਬੱਚਿਆਂ ਨੂੰ ਸਮਝਾਓ, ਆਪਣੀਆਂ ਔਰਤਾਂ ਨੂੰ ਸਮਝਾਓ ਕਿ ਅੱਜ ਤੋਂ ਬਾਅਦ ਸ਼ੈਂਪੂ ਨਾਲ ਸਿਰ ਨਹੀਂ ਧੋਣਾ, ਅੱਜ ਤੋਂ ਬਾਅਦ ਤੁਸੀਂ ਡਿਟਰਜੈਂਟ ਦੇ ਨਾਲ ਕੱਪੜੇ ਨਹੀਂ ਧੋਣੇ। ਸਾਡੇ ਵੱਡੇ ਬਜ਼ੁਰਗ ਜਿਹੜੇ ਸੀਗੇ ਉਹਦੇ ਨਰੋਲ ਸਾਬਣ ਨਾਲ ਨਹਾਉਂਦੇ ਰਹੇ ਆ, ਨਰੋਲ ਸਾਬਣ ਨਾਲ ਕੱਪੜੇ ਧੋਂਦੇ ਰਹੇ ਆ, ਉਹਦੇ ਨਾਲ ਧੋਂਦੇ ਰਹੇ ਆ।
ਕੱਪੜੇ ਵੀ ਉਹਦੇ ਨਾਲ ਹੀ ਧੋਂਦੇ, ਉਹਦੇ ਨਾਲ ਹੀ
ਚਲੋ ਤੁਸੀਂ ਲਕਸ ਸਾਬਣ ਇਸਤੇਮਾਲ ਕਰ ਲਓ, ਲਿਰਲ ਇਸਤੇਮਾਲ ਕਰ ਲਓ, ਤੁਸੀਂ ਕੋਈ ਵੀ ਕਰ ਲਓ, ਆਪਾਂ ਨਹੀਂ ਕਹਿੰਦੇ। ਕਾਰਪੋਰੇਟ ਘਰਾਣਿਆਂ ਦੇ ਬਣੇ ਹੋਏ ਸਾਬਣ ਹੀ ਇਸਤੇਮਾਲ ਕਰੋ, ਕਿਉਂਕਿ ਸਾਰੇ ਹੀ ਸਾਬਣ ਦੋ ਘਰਾਣੇ ਬਣਾਉਂਦੇ ਨੇ, ਜਾਂ ਪ੍ਰੋਕਟਰ ਐਂਡ ਗੈਂਬਲ ਗੈਂਬਲ ਯਾਨੀ ਗੋਦਰੇਜ, ਜਾਂ ਹਿੰਦੁਸਤਾਨ ਲੀਵਰਸ, ਹਾਂ, ਇਹ ਲੀਵਰ ਬ੍ਰਦਰਸ ਦਾ।
ਹਿੰਦੁਸਤਾਨ
ਤੇ ਕਹਿਣ ਦਾ ਮਤਲਬ ਦੋ ਹੀ ਘਰਾਣੇ ਸਾਰੇ ਚੀਜ਼ਾਂ ਦਾ। ਇਹ ਡਿਟਰਜੈਂਟ ਵੀ ਇਹ ਤਿਆਰ ਕਰਦੇ ਨੇ, ਸ਼ੈਂਪੂ ਵੀ ਇਹ ਤਿਆਰ ਕਰਦੇ ਨੇ। ਇਸ ਕਰਕੇ ਇਹਨਾਂ ਦੇ ਸ਼ੈਂਪੂਆਂ ਤੇ ਪਾਬੰਦੀ ਲਾ ਦਿਓ, ਇਹਨਾਂ ਦੇ ਡਿਟਰਜੈਂਟਾਂ ਤੇ ਪਾਬੰਦੀ ਲਾ ਦਿਓ, ਸਾਬਣ ਵੇਚਣ ਦਿਓ।
ਹੂੰ
ਹੂੰ ਤੇ ਬਲਕਿ ਇਹਨਾਂ ਨੂੰ ਕਹੋ ਕਿ ਵਾਸ਼ਿੰਗ ਮਸ਼ੀਨਾਂ ਵਾਸਤੇ ਲਿਕੁਇਡ ਸਾਬਣ ਲੈ ਕੇ ਆਓ, ਹੈਂ।
ਲਿਕੁਇਡ ਸਾਬਣ
ਤੇ ਇਸ ਕਰਕੇ ਪਹਿਲੀ ਗੱਲ ਤੇ ਇਹ ਨੰਬਰ ਇੱਕ, ਲੋਕਾਂ ਨੂੰ ਇਵੇਂ ਸੁਧਰਨਾ ਪਵੇਗਾ। ਨੰਬਰ ਦੋ ਦੇ ਉੱਤੇ ਡੇਅਰੀਆਂ, ਡੇਅਰੀਆਂ ਦਾ ਇਹ ਆ ਕਿ ਇਹ ਕਹਿੰਦੇ ਆ ਕਿ ਡੇਅਰੀਆਂ ਦੇ ਕਰਕੇ ਬੁੱਢਾ ਨਾਲਾ ਗੰਦਾ ਹੋ ਰਿਹਾ, ਹੂੰ ਡੇਅਰੀਆਂ ਦਾ ਗੋਬਰ ਪੈਂਦਾ ਵਿੱਚ। ਮੈਂ ਕਹਿੰਦਾ ਕਿ ਡੇਅਰੀਆਂ ਦੇ ਗੋਬਰ ਕਰਕੇ ਗੰਦਾ ਨਾਲਾ ਸਾਫ਼ ਹੋ ਰਿਹਾ। ਟੋਟਲ ਐਂਟੀ ਹੈ ਇਹ ਚੀਜ਼। ਹੂੰ ਗੋਬਰ ਜਿਹੜਾ ਹੈਗਾ ਇਹ ਨੈਚੁਰਲ ਡੀਟਾਕਸੀਫਾਇਰ ਹੈ। ਇਹ ਖੋਜਾਂ ਸਾਰੀ ਦੁਨੀਆ 'ਚ ਹੋ ਚੁੱਕੀਆਂ ਨੇ। ਪ੍ਰੋਫੈਸਰ ਲਿਓ ਬਿਨਬਿਨ ਚਾਈਨਾ 'ਚ ਚਾਈਨਾ 'ਚ ਨੇ, ਪ੍ਰੋਫੈਸਰ ਲਿਆਂਗ ਲਿਆਂਗ ਵਾਈ ਉਹ ਵੀ ਚਾਈਨਾ 'ਚ ਨੇ। ਫਿਰ ਇੱਕ ਪ੍ਰੋਫੈਸਰ ਹੈਗੇ ਨੇ ਰੌਲ ਗੋਂਜਾਲਵੇਸ, ਵਿਗੋ ਯੂਨੀਵਰਸਿਟੀ ਸਪੇਨ ਦੇ ਵਿੱਚ, ਉਹਨਾਂ ਨੇ ਖੋਜਾਂ ਕੀਤੀਆਂ ਨੇ। ਇੱਕ ਸਾਡੇ ਮੁਲਕ ਦੇ ਵਿੱਚ ਰੇਣੂਕਾ ਗੁਪਤਾ ਜੀ ਨੇ, ਦਿੱਲੀ ਦੇ ਵਿੱਚ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ, ਉਹਨਾਂ ਨੇ ਖੋਜਾਂ ਕੀਤੀਆਂ ਨੇ।
ਹਾਂਜੀ,
ਇਹ ਸਾਇੰਟਿਸਟਾਂ ਨੇ ਖੋਜਾਂ ਕਰਕੇ ਸਾਨੂੰ ਦੱਸਿਆ ਕਿ ਗਾਂ ਦਾ ਗੋਬਰ ਜਿਹੜਾ ਹੈ ਨੈਚੁਰਲ ਡੀਟਾਕਸੀਫਾਇਰ ਆ। ਅਸੀਂ ਗਾਂ ਦੀ ਪੂਜਾ ਕਰਦੇ ਹਾਂ ਨਾ, ਸਾਡੇ ਸ਼ਾਸਤਰਾਂ 'ਚ ਲਿਖਿਆ ਗਿਆ ਗਾਂ ਦੀ ਪੂਜਾ ਕੀਤੀ ਜਾਂਦੀ ਆ, ਤੇ ਗਾਂ ਦਾ ਗੋਬਰ ਕਿਵੇਂ ਮਾੜਾ ਹੋ ਸਕਦਾ? ਗੋਬਰ ਤਾਂ ਕਿਸੇ ਵੀ ਚੀਜ਼ ਦਾ ਮਾੜਾ ਨਹੀਂ। ਗੋਬਰ ਤਾਂ ਜਿਵੇਂ ਇਵੇਂ ਤੁਸੀਂ ਦੱਸ ਸਕਦੇ ਹੋ ਕਿ ਜੇ ਜਿਹੜੇ ਬੁੱਢੇ ਨਾਲੇ ਦੇ ਵਿੱਚ ਇਨਸਾਨਾਂ ਦਾ ਮਲ ਮੂਤਰ ਪੈਂਦਾ ਹੈ, ਇਨਸਾਨਾਂ ਦਾ ਮਲ ਮੂਤਰ ਵੀ ਬੁੱਢੇ ਨਾਲੇ ਨੂੰ ਸਾਫ਼ ਕਰਦਾ ਹੈ।
ਇਹ ਕਿੱਦਾਂ ਸਾਫ਼ ਸਾਫ਼ ਕਿੱਦਾਂ ਕਰ ਸਕਦਾ?
ਗੰਦਾ ਨਹੀਂ ਕਰਦਾ? ਸਾਫ਼ ਇਦਾਂ ਕਰਦਾ ਕਿ ਜਿਹੜਾ ਸਾਡਾ ਮਲ ਮੂਤਰ ਹੈ ਸਾਡੇ ਸਰੀਰ ਦੇ ਅੰਦਰ ਹੈ, ਸਰੀਰ ਦੇ ਅੰਦਰ ਹੈ, ਸਰੀਰ ਦੇ ਅੰਦਰ ਹੈ ਤੇ ਉਹ ਸਾਡੇ ਸਰੀਰ ਦੇ ਵਾਸਤੇ ਨੁਕਸਾਨਦਾਇਕ ਤੇ ਨਹੀਂ ਹੋ ਸਕਦਾ ਨਾ।
ਹੂੰ।
ਉਹ ਜਿੰਨੇ ਬੈਕਟੀਰੀਆ ਲੈ ਕੇ ਆ ਰਿਹਾ, ਜਿੰਨੀ ਫੰਗਸ ਲੈ ਕੇ ਆ ਰਿਹਾ, ਜਿੰਨੇ ਐਲਗੇ ਲੈ ਕੇ ਆ ਰਿਹਾ, ਜਿੰਨੇ ਪ੍ਰੋਟੋਜ਼ੋਆ ਲੈ ਕੇ ਆ ਰਿਹਾ, ਉਹ ਪ੍ਰੋਟੋਜ਼ੋਆ ਤੇ ਸਾਡੇ ਵਾਸਤੇ ਬੈਨੀਫੀਸ਼ੀਅਲ ਨੇ।
ਹੂੰ।
ਇਦਾਂ ਹੀ ਗਾਂ ਦੇ ਅੰਦਰ ਜਿਹੜਾ ਹੈਗਾ ਮਲ ਮੂਤਰ, ਉਹਦਾ ਗੋਬਰ ਹੈ, ਉਹ ਵੀ ਜਿਹੜੇ ਬੈਕਟੀਰੀਆ ਨੇ, ਕਿਉਂਕਿ ਅਰਬਾਂ ਖਰਬਾਂ ਬੈਕਟੀਰੀਆ ਨੇ, ਖਰਬਾਂ ਮਲਟੀਪਲਾਈਡ ਬਾਈ ਖਰਬਾਂ ਹੈ, ਉਹ ਬੈਕਟੀਰੀਆ ਸਾਰੇ ਹੀ ਬੈਨੀਫੀਸ਼ੀਅਲ ਨੇ।
ਹੂੰ। ਹੂੰ।
ਉਹ ਬੈਨੀਫੀਸ਼ੀਅਲ ਨੇ, ਜੇ ਉਹ ਗੰਦੇ ਨਾਲੇ 'ਚ ਜਾਣਗੇ ਤੇ ਉਹ ਨੁਕਸਾਨ ਕਿਵੇਂ ਕਰਨਗੇ? ਸਾਡੇ ਸਰੀਰ ਦੇ ਅੰਦਰ ਰਹਿ ਕੇ ਤੇ ਕਰਦੇ ਨਹੀਂ।
ਨਹੀਂ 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 ਉਹ ਬੈਨੀਫੀਸ਼ੀਅਲ ਨੇ ਤੇ ਬੰਦਾ ਉਹ ਪਾਣੀ ਪੀ ਥੋੜ੍ਹੀ ਨਾ ਸਕਦਾ।
ਬੰਦਾ ਪਾਣੀ ਤਾਂ ਨਹੀਂ ਪੀ ਸਕਦਾ, ਬੰਦਾ ਉਹ ਪਾਣੀ ਤਾਂ ਨਹੀਂ ਪੀ ਸਕਦਾ, ਪਰ ਉਹ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਗੰਦੇ ਪਾਣੀ 'ਚ ਤੇ ਜ਼ਹਿਰੀਲੇ ਪਾਣੀ 'ਚ ਫਰਕ ਹੈ।
ਹੂੰ।
ਬੁੱਢਾ ਨਾਲੇ ਦਾ ਪੋਲੂਸ਼ਨ ਜ਼ਹਿਰੀਲੇ ਪਾਣੀ ਕਰਕੇ ਹੈ, ਉਹ ਪਾਣੀ ਹੈਗਾ ਕੈਮੀਕਲ ਯੁਕਤ।
ਹੂੰ।
ਹੂੰ ਹੁਣ ਅਸੀਂ ਕੈਮੀਕਲਾਂ ਦੇ ਉੱਤੇ ਆਉਂਦੇ ਹਾਂ, ਦੋ ਚੀਜ਼ਾਂ ਅਸੀਂ ਡਿਸਕਸ ਕਰ ਲਈਆਂ। ਤੀਜਾ ਮਾਡਲ ਹੈਗਾ ਹੌਜਰੀਆਂ ਦਾ ਤੇ ਡਾਈਂਗਾਂ ਦਾ।
ਹੂੰ।
ਹੌਜਰੀਆਂ ਤੇ ਡਾਈਂਗਾਂ ਦਾ ਜਿਹੜਾ ਮਾਡਲ ਹੈ, ਉਹਦੇ ਵਿੱਚ ਡਾਈਆਂ ਯੂਜ਼ ਹੁੰਦੀਆਂ ਨੇ, ਦੋਨਾਂ 'ਚ ਡਾਈਆਂ ਯੂਜ਼ ਹੁੰਦੀਆਂ ਨੇ।
ਹੂੰ।
ਉਹ ਡਾਈਆਂ ਦੇ ਵਿੱਚ ਜਿਹੜੀਆਂ ਅੱਸੀ ਪਰਸੈਂਟ ਡਾਈਆਂ ਯੂਜ਼ ਹੁੰਦੀਆਂ, ਉਹਨਾਂ ਨੂੰ ਅਸੀਂ ਬੋਲਦੇ ਹਾਂ ਪੱਕੇ ਰੰਗ।
ਡਾਈਆਂ ਯੂਜ਼। ਹੂੰ, ਪੱਕੇ ਰੰਗ।
ਪੱਕੇ ਰੰਗ ਯਾਨੀ ਐਜੋਡਾਈਸ।
ਹੂੰ।
ਐਜੋਡਾਈਸ ਦੇ ਉੱਤੇ ਇੰਟਰਨੈਸ਼ਨਲ ਸਾਇੰਟਿਸਟਾਂ ਨੇ ਇਹ ਦੱਸੇ ਨੇ, ਮਾਡਲ ਤਿਆਰ ਕੀਤੇ ਨੇ, ਉਹ ਐਕਟੀਵੇਟਡ ਚਾਰਕੋਲ ਦੇ ਮਾਡਲ ਨੇ ਜਾਂ ਹੋਰ ਮਾਡਲ ਨੇ।
ਹੂੰ।
ਉਹ ਜਿਹੜੇ ਮਾਡਲ ਨੇ, ਉਹ ਜਿਹੜੇ ਨੇ ਐਜੋਡਾਈਜ਼ ਨੂੰ ਮੈਟਾਬੋਲਾਈਜ਼ ਕਰ ਦਿੰਦੇ ਨੇ, ਉਹਨੂੰ ਬਾਇਓਡੀਗ੍ਰੇਡ ਕਰ ਦਿੰਦੇ ਨੇ।
ਖਤਮ ਕਰ। ਹੂੰ।
ਜਦੋਂ ਅੱਸੀ ਪਰਸੈਂਟ ਡਾਈਆਂ ਮੈਟਾਬੋਲਾਈਜ਼ ਹੋ ਗਈਆਂ ਤੇ ਇਹਦਾ ਮਤਲਬ ਹੈ ਅਸੀਂ ਅੱਜ ਤੱਕ ਹੌਜਰੀਆਂ ਵਾਲਿਆਂ ਦੇ ਮਗਰ ਡੰਡੇ ਲੈ ਕੇ ਪਏ ਹੋਏ ਹਾਂ, ਡੈਂਗਾਂ ਵਾਲਿਆਂ ਦੇ ਮਗਰ ਡੰਡੇ ਲੈ ਕੇ ਪਏ ਹੋਏ ਹਾਂ। ਅਸੀਂ ਤਾਂ ਇੰਡਸਟਰੀ ਦੇ ਖਿਲਾਫ ਜਿਹੜਾ ਮੁਹਿੰਮ ਛੇੜੀ ਹੋਈ ਆ, ਉਹਦੇ ਵਿੱਚ ਨਾਲੋਂ ਬਿਹਤਰ ਆ ਕਿ ਅਸੀਂ ਸਰਕਾਰ ਦੇ ਖਿਲਾਫ ਮੁਹਿੰਮ ਛੇੜੀਏ।
ਹੂੰ।
ਸਰਕਾਰ ਨੂੰ ਕਹੀਏ ਕਿ ਉਹ ਜਿਹੜੇ ਮਾਡਲ ਡਿਵੈਲਪ ਹੋਏ ਨੇ ਇਹਨਾਂ ਨੂੰ ਐਜੋਡਾਈਜ਼ ਨੂੰ ਮੈਟਾਬੋਲਾਈਜ਼ ਕਰਨ ਵਾਸਤੇ, ਬਾਇਓਡੀਗ੍ਰੇਡ ਕਰਨ ਵਾਸਤੇ, ਉਹ ਮਾਡਲ ਤੁਸੀਂ ਲਾਗੂ ਕਿਉਂ ਨਹੀਂ ਕਰਦੇ?
ਹੂੰ।
ਕਿਉਂਕਿ ਸਰਕਾਰ ਦੀ ਤੇ ਉਹ ਗੱਲ ਹੈ ਨਾ ਕਿ ਕੱਟੇ ਨੂੰ ਛੱਡਿਆ ਮੱਝ ਥੱਲੇ ਤੇ ਪੈ ਗਿਆ ਜਾ ਕੇ ਝੋਟੇ ਥੱਲੇ।
ਹੂੰ।
ਹੂੰ ਸਰਕਾਰ ਦਾ ਕੀ ਮਾਡਲ ਹੈ? ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦਾ ਖਿਡੌਣਾ ਬਣੀ ਹੋਈ ਹੈ।
ਹੂੰ।
ਸਰਕਾਰ ਕੀ ਕਰਦੀ ਹੈ ਕਿ ਜਿਵੇਂ ਛੇ ਸੌ ਕਰੋੜ ਰੁਪਈਆ ਇਹਨਾਂ ਨੇ ਪਿੱਛੇ ਜੇ ਜਾਰੀ ਕੀਤਾ, ਪੰਜ ਸੌ ਪਚਾਸੀ ਕਰੋੜ ਖਰਚਾ ਕਰ ਲਿਆ, ਪੰਦਰਾਂ ਕਰੋੜ ਪਿਆ। ਉਹ ਪੈਸਾ ਗਿਆ ਕਿੱਥੇ? ਉਹ ਪੈਸਾ ਗਿਆ ਕਾਰਪੋਰੇਟ ਘਰਾਣਿਆਂ ਕੋਲ।
ਹੂੰ।
ਕਾਰਪੋਰੇਟ ਘਰਾਣੇ ਕਿਹੜੇ ਨੇ? ਜਿਹੜੇ ਸੀਵਰੇਜ ਟਰੀਟਮੈਂਟ ਪਲਾਂਟ ਚਲਾਉਂਦੇ ਨੇ। ਹੁਣ ਸੀਵਰੇਜ ਟਰੀਟਮੈਂਟ ਪਲਾਂਟਾਂ ਦਾ ਜੇ ਤੁਸੀਂ ਸੱਚ ਦੇਖਣਾ ਹੋਏ ਤੇ ਬੱਲੋਕੇ ਪਿੰਡ 'ਚ ਚੱਲਦਾ ਵੱਡਾ ਸੀਵਰੇਜ ਟਰੀਟਮੈਂਟ ਪਲਾਂਟ, ਜਿਹੜਾ ਉਹ ਪਾਣੀ ਲੈ ਕੇ ਨਿਕਲ ਕੇ ਜਾਂਦਾ, ਜਰਾ ਉਸ ਪੁਲੀ ਤੇ ਖੜੇ ਹੋ ਕੇ ਦਿਖਾਓ ਪੰਜ ਮਿੰਟ, ਇੰਨੀ ਸਮ ਗੰਦੀ ਸਮੈਲ ਆਉਂਦੀ ਆ ਔਰ ਉਹ ਪਾਣੀ ਇੰਨਾ ਗੰਦਾ ਹੈ।
ਹੂੰ। ਹੂੰ।
ਹੂੰ ਇਹਦਾ ਮਤਲਬ ਹੈ ਕਿ ਇਹ ਤਾਂ ਇੱਕ ਫਰਾਡ ਚੱਲ ਰਿਹਾ ਨਾ, ਲੋਕਾਂ ਨਾਲ ਤੇ ਫਰਾਡ ਚੱਲ ਰਿਹਾ ਨਾ।
ਹੂੰ। ਹੂੰ।
Sewerage treatment plant, sewerage treatment ਪਲਾਂਟਾਂ ਦਾ ਜਿਹੜਾ ਮਾਡਲ ਹੈ, ਇਹ ਮਾਡਲ ਹੀ ਗਲਤ ਹੈ।
ਹੂੰ। ਹੂੰ।
ਇਹ ਦੇਖੋ, ਇਹ ਮਾਡਲ ਦੇ ਵਿੱਚ ਕੀ ਕਰਦੇ ਆ, ਇਹਦਾ ਮੋਟਾ ਜਿਹਾ ਤੁਹਾਨੂੰ ਮੈਂ ਪ੍ਰਿੰਸੀਪਲ ਦੱਸਦਾ।
ਹੂੰ। ਹੂੰ।
ਇਹਦਾ ਪ੍ਰਿੰਸੀਪਲ ਇਹ ਹੁੰਦਾ ਕਿ ਦਸ ਕਿਲੋ ਕੈਮੀਕਲ ਅਗਰ ਅਸੀਂ ਖਤਮ ਕਰਨਾ ਤੇ ਦਸ ਕਿਲੋ ਕੈਮੀਕਲ ਹੋਰ ਪਾ ਦਿਓ, ਕੁੱਲ ਤੁਹਾਂ ਕੀ ਕੀਤਾ, ਵੀਹ ਕਿਲੋ ਕੈਮੀਕਲ ਬਣਾਤਾ, ਦੁੱਗਣਾ ਕਰ ਦਿੱਤਾ।
ਵੀ ਕਿਵੇਂ? ਹੂੰ। ਹੂੰ।
ਫਿਰ ਇਹ ਮਾਡਲ ਠੀਕ ਕਿਵੇਂ ਹੋ ਸਕਦਾ? ਕੱਲ੍ਹ ਨੂੰ ਅਲਟੀਮੇਟਲੀ ਤੁਹਾਨੂੰ ਪਤਾ ਚੱਲੇਗਾ ਕਿ ਜਿਹੜਾ ਕੈਮੀਕਲ ਅਸੀਂ ਐਡ ਕੀਤਾ ਸੀ ਉਹਦੇ ਆਹ ਆਹ ਸਾਈਡ ਇਫੈਕਟ ਨੇ।
ਹੂੰ ਤੁਸਾਂ ਤੇ ਮੁਸੀਬਤ ਨੂੰ ਦੁੱਗਣਾ ਕਰ ਦਿੱਤਾ।
ਅੱਛਾ। ਹੂੰ।
ਸੀਵਰੇਜ ਟਰੀਟਮੈਂਟ ਪਲਾਂਟਾਂ ਦਾ ਮਾਡਲ ਗਲਤ ਆ। ਇਸ ਮਾਡਲ ਦੀ ਬਜਾਏ ਸਾਨੂੰ ਕੁਦਰਤ ਦਾ ਮਾਡਲ ਲੈ ਕੇ ਆਉਣਾ ਚਾਹੀਦਾ। ਕੁਦਰਤ ਦਾ ਮਾਡਲ ਉਹ ਮਾਡਲ ਹੈ ਜਿਹੜਾ ਮਾਡਲ ਸਾਡੇ ਵੱਡੇ ਬਜ਼ੁਰਗਾਂ ਨੇ, ਪੀਰਾਂ ਪੈਗੰਬਰਾਂ ਨੇ ਸਾਨੂੰ ਦੱਸਿਆ ਸੀ, ਕੁਦਰਤੀ ਮਾਡਲ। ਕਿਉਂਕਿ ਜਿੰਨੇ ਵੀ ਦੁਨੀਆ ਬਣਾਈ ਹੈ, ਦੇਖੋ ਮੈਂ ਸਾਇੰਟਿਸਟ ਹਾਂ, ਅਸੀਂ ਰੱਬ ਨੂੰ ਨਹੀਂ ਮੰਨਦੇ, ਨਹੀਂ ਮੰਨਦੇ, ਮੈਂ ਤੇ ਨਹੀਂ ਮੰਨਦਾ, ਪਰ ਅਸੀਂ ਕੁਦਰਤ ਨੂੰ ਮੰਨਦੇ ਹਾਂ।
ਨਹੀਂ ਮੰਨਦੇ। ਨਹੀਂ ਮੰਨਦੇ ਰੱਬ ਨੂੰ। ਹੂੰ।
ਅਸੀਂ ਕੁਦਰਤ ਨੂੰ ਮੰਨਦੇ ਹਾਂ। ਕੁਦਰਤ ਨੂੰ ਅਸੀਂ ਬੜੇ ਪਿਆਰ ਨਾਲ ਮਦਰ ਨੇਚਰ ਬੋਲਦੇ ਹਾਂ।
ਹੂੰ।
ਤੁਸੀਂ ਚਾਹੇ ਮਦਰ ਨੇਚਰ ਨੂੰ ਮੰਨਦੇ ਹੋ ਜਾਂ ਤੁਸੀਂ ਰੱਬ ਨੂੰ ਮੰਨਦੇ ਹੋ, ਦੋਨਾਂ ਹੀ ਹਾਲਤਾਂ ਵਿੱਚ ਜਾਂ ਤੇ ਦੁਨੀਆ ਮਦਰ ਨੇਚਰ ਨੇ ਬਣਾਈ ਹੈ ਤੇ ਜਾਂ ਰੱਬ ਨੇ ਬਣਾਈ ਹੈ।
ਹੂੰ। ਹੂੰ। ਹੂੰ।
ਜਿੰਨੇ ਵੀ ਬਣਾਈ ਆ, ਉਹ ਸਾਡੇ ਨਾਲੋਂ ਤੇ ਸਿਆਣਾ, ਸਾਡੇ ਨਾਲੋਂ ਤੇ ਸਿਆਣਾ ਨਾ।
ਹੂੰ। ਸਾਡੇ ਨਾਲ ਤੁਸੀਂ।
ਜਦੋਂ ਉਹਨੇ ਉਹਨੇ ਦੁਨੀਆ ਇੰਨੀ ਸ਼ਾਨਦਾਰ ਬਣਾਈ ਆ ਤੇ ਉਹ ਤੁਹਾਡਾ ਗੰਦਾ ਪਾਣੀ ਵੀ ਸਾਫ਼ ਕਰ ਦੇਵੇਗਾ। ਤੁਸੀਂ ਉਹਦੇ ਤੇ ਭਰੋਸਾ ਤਾਂ ਕਰੋ। ਤੁਸੀਂ ਬਹਿ ਗਏ ਸਿਆਣੇ ਬਣ ਕੇ, ਤੁਸੀਂ ਸੀਵਰੇਜ ਟਰੀਟਮੈਂਟ ਪਲਾਂਟ ਖੋਲ੍ਹਤੇ, ਤੁਸੀਂ ਕਾਰਪੋਰੇਟ ਮਾਫੀਆ ਦੇ ਹੱਥਾਂ 'ਚ ਖਿਡੌਣਾ ਬਣ ਕੇ ਖੇਲ ਗਏ। ਉਹਦੇ ਵਿੱਚ ਕਾਰਪੋਰੇਟਾਂ ਦੇ ਘਰ ਭਰ ਗਏ, ਪੋਲੀਟੀਸ਼ੀਅਨਾਂ ਦੇ ਘਰ ਭਰ ਗਏ, ਬਿਊਰੋਕਰੇਟਾਂ ਦੇ ਘਰ ਭਰ ਗਏ। ਹੂੰ ਇਹਨਾਂ ਨੂੰ ਤਾਂ ਲੱਗੀਆਂ ਮੌਜਾਂ। ਹੂੰ ਤੇ ਬੁੱਢਾ ਨਾਲਾ ਹੋਰ ਵੀ ਗੰਦਾ ਹੋ ਗਿਆ।
ਹੂੰ।
ਹੂੰ ਤੇ ਤੁਸੀਂ ਜੇ ਉਹਦੀ ਬਜਾਏ ਇੱਕ ਸੌ ਪੈਂਹਠ ਕਿੱਲੇ ਆ ਜ਼ਮੀਨ ਬੱਲੋਕੇ ਪਿੰਡ ਵਾਲੀ, ਇੱਕ ਸੌ ਪੈਂਹਠ ਕਿੱਲੇ 'ਚ ਝੀਲ ਬਣਾ ਦਿੰਦੇ ਤੁਸੀਂ, ਬਲਕਿ ਪੰਜ ਪੰਜ ਸੌ ਕਿੱਲੇ ਦੀ, ਹਜ਼ਾਰ ਹਜ਼ਾਰ ਕਿੱਲੇ ਦੀ ਝੀਲ ਬਣਾਓ।
ਹੂੰ।
ਉਹ ਝੀਲ ਦੇ ਵਿੱਚ ਜਦੋਂ ਪਾਣੀ ਜਾਓਗੇ, ਜਿਵੇਂ ਬੰਗਲੌਰ ਦੇ ਵਿੱਚ ਅਲਸੂਰ ਲੇਕ ਹੈ, ਪਾਣੀ ਸਾਫ਼ ਕਰਦੀ ਹੈ ਨਾ ਬੰਗਲੌਰ ਦੇ ਇੱਕ ਵੱਡੇ ਹਿੱਸੇ ਦਾ ਪਾਣੀ ਸਾਫ਼ ਕਰਦੀ ਹੈ।
ਹੂੰ। ਪਾਣੀ ਸਾਫ਼ ਕਰਦੀ ਬਹੁਤ।
ਔਰ ਉਸ ਝੀਲ ਦੇ ਵਿੱਚ ਲੋਕੀ ਰਾਤ ਨੂੰ ਬੋਟਿੰਗ ਕਰਨ ਵੀ ਜਾਂਦੇ ਆ, ਜਾਂਦੇ ਆ ਨਾ।
ਹੂੰ। ਹੂੰ।
ਔਰ ਉਹਦੇ ਉਹਦੀਆਂ ਮੱਛੀਆਂ ਜਿਹੜੀਆਂ ਨੇ, ਉੱਥੋਂ ਦੀ ਮੱਛੀ ਮਾਰਕੀਟ 'ਚ ਮਹਿੰਗੀਆਂ ਵਿਕਦੀਆਂ ਨੇ। ਹੂੰ ਤੇ ਤੁਸੀਂ ਹਜ਼ਾਰ ਕਿੱਲੇ ਦੀ ਜ਼ਮੀਨ ਝੀਲ ਬਣਾਓ ਨਾ ਇੱਥੇ, ਹਜ਼ਾਰ ਕਿੱਲੇ ਦੀ ਝੀਲ ਦੇ ਵਿੱਚ ਉਹਦੇ ਵਿੱਚ ਇੱਕ ਏਰਾ ਉੱਗਦਾ, ਯਾਨੀ ਕਿ ਵਾਟਰ ਬਲੇਡ, ਹੂੰ ਉਹ ਨੈਚੁਰਲ ਡੀਟਾਕਸੀਫਾਇਰ ਆ।
ਬਿਲਕੁਲ ਸਹੀ ਗੱਲ। ਹੂੰ। ਹੂੰ। ਹੂੰ।
ਹੋਰ ਜੜੀ ਬੂਟੀਆਂ ਨੇ, ਇਹੋ ਜਿਹੀਆਂ ਜੜੀ ਬੂਟੀਆਂ ਦੁਨੀਆ ਤੋਂ ਲੱਭ ਲੱਭ ਕੇ ਲਿਆਓ, ਉਹਨਾਂ ਦੀ ਬਰੀਡਿੰਗ ਕਰਾਓ, ਉਹਨਾਂ ਦੇ ਜੈਨੇਟਿਕ ਸਟਾਕ ਲੈ ਕੇ ਆਓ, ਫਿਰ ਇਹੋ ਜਿਹੇ ਬੈਕਟੀਰੀਆ ਲਿਆਓ, ਇਹੋ ਜਿਹੇ ਫੰਗਸ ਲਿਆਓ, ਇਹੋ ਜਿਹੇ ਐਲਗੀ ਲਿਆਓ, ਇਹੋ ਜਿਹੇ ਪ੍ਰੋਟੋਜੋ ਲਿਆਓ, ਉਹਨਾਂ ਨੂੰ ਉਹਦੇ ਵਿੱਚ ਪਾਓ, ਮੱਛੀਆਂ ਦੀਆਂ ਉਹ ਕਿਸਮਾਂ ਲਿਆਓ ਜਿਹੜੀਆਂ ਉਹ ਪਾਣੀ ਨੂੰ ਸਾਫ਼ ਕਰਨਗੀਆਂ।
ਹੂੰ। ਹੂੰ।
ਹੂੰ ਤੇ ਇੱਕ ਸਰਕਲ ਬਾਇਓਡੀਗ੍ਰੇਡੇਬਲ ਚੀਜ਼ਾਂ ਕਰੋ ਤੁਸੀਂ, ਕਿਉਂਕਿ ਇੱਕ ਝੀਲ ਦੇ ਵਿੱਚ ਇੱਕ ਹਜ਼ਾਰ ਮੈਟਾਬੋਲਿਕ ਸਾਈਕਲ ਜਦੋਂ ਘੁੰਮਣਗੇ, ਇੱਕ ਹਜ਼ਾਰ ਮੈਟਾਬੋਲਿਕ ਸਾਈਕਲ, ਅਗਰ ਉਹਦੇ ਵਿੱਚ ਪੁਆਇੰਟ ਇੱਕ ਇੱਕ ਪਰਸੈਂਟ, ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਚੀਜ਼ਾਂ ਮੈਟਾਬੋਲਾਈਜ਼ ਹੋਣ ਲੱਗਣਗੀਆਂ ਤੇ ਇੱਕ ਹਜ਼ਾਰ ਜਾਂ ਦੋ ਹਜ਼ਾਰ ਮੈਟਾਬੋਲਿਕ ਸਾਈਕਲ ਘੁੰਮਣ ਤੋਂ ਬਾਅਦ ਉਹ ਚੀਜ਼ ਬਾਇਓਡੀਗ੍ਰੇਡ ਹੋ ਜਾਏਗੀ, ਹੂੰ ਪਾਣੀ ਸਾਫ਼ ਹੋ ਜਾਏਗਾ।
ਹੂੰ। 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 ਹੂੰ।
ਪਰ ਤੁਸੀਂ ਪਾਣੀ ਸਾਫ਼ ਕਰਨਾ ਹੀ ਨਹੀਂ ਚਾਹੁੰਦੇ। ਮੈਂ ਇੱਕ ਐਗਜ਼ਾਮਪਲ ਦਿੰਦਾ, ਜਦੋਂ ਕਰੋਨਾ ਆਇਆ, ਕਰੋਨਾ ਆਇਆ ਤੇ ਇੰਡਸਟਰੀ ਤਾਂ ਬੰਦ ਹੋ ਗਈ, ਡੇਅਰੀਆਂ ਤੇ ਚੱਲਦੀਆਂ ਸੀ ਨਾ, ਬੁੱਢਾ ਨਾਲਾ ਕਿਵੇਂ ਸਾਫ਼ ਹੋ ਗਿਆ?
ਬਿਲਕੁਲ ਸਹੀ, ਡੇਅਰੀਆਂ ਚੱਲ।
ਇਹਦਾ ਮਤਲਬ ਜਿਹੜਾ ਝੂਠ ਬੋਲਿਆ ਜਾ ਰਿਹਾ ਕਿ ਡੇਅਰੀਆਂ ਨਾਲ ਪਾਣੀ ਗੰਦਾ ਹੁੰਦਾ, ਡੇਅਰੀਆਂ ਨਾਲ ਤਾਂ ਪਾਣੀ ਗੰਦਾ ਹੁੰਦਾ ਹੀ ਨਹੀਂ, ਡੇਅਰੀਆਂ ਨਾਲ ਤਾਂ ਪਾਣੀ ਉਲਟਾ ਸਾਫ਼ ਹੁੰਦਾ।
ਹੂੰ।
ਜਦੋਂ ਡੇਅਰੀਆਂ ਦਾ ਪਾਣੀ ਗੋਬਰ ਤੇ ਪੈਂਦਾ ਹੀ ਸੀ ਤੇ ਫਿਰ ਬੁੱਢਾ ਨਾਲਾ ਕਿਵੇਂ ਸਾਫ਼ ਹੋ ਗਿਆ ਸੀ?
ਹੂੰ।
ਇਹਦਾ ਮਤਲਬ ਹੈ ਕਿ ਗੋਬਰ ਜਿਹੜਾ ਨਾ, ਉਹਦੇ ਨਾਲ ਪਾਣੀ ਗੰਦਾ ਨਹੀਂ ਹੁੰਦਾ। ਇਹ ਕਿਸਾਨਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ। ਸਰਕਾਰ ਉਹਦੇ ਵਿੱਚੋਂ ਬਾਹਰ ਆਏ। ਤੇ ਤੀਜੀ ਗੱਲ ਹੋ ਗਈ, ਚੌਥੀ ਚੀਜ਼ ਤੇ ਅਸੀਂ ਆਏ। ਚੌਥੀ ਚੀਜ਼ ਹੈ ਕਿ ਸਾਈਕਲ ਇੰਡਸਟਰੀ ਤੇ ਇਲੈਕਟ੍ਰੋਪਲੇਟਿੰਗ।
ਇਲੈਕਟ੍ਰੋਪਲੇਟ।
ਇਲੈਕਟ੍ਰੋਪਲੇਟਿੰਗ ਹੁਣ ਇਲੈਕਟ੍ਰੋਪਲੇਟਿੰਗ ਦੇ ਉੱਤੇ ਉਹਦੇ ਵਿੱਚ ਵੀ ਗਵਰਨਮੈਂਟ ਦੀ ਨਾਕਾਮੀ ਹੈ।
ਹੂੰ। ਹੂੰ।
ਗਵਰਨਮੈਂਟ ਦੀ ਨਾਕਾਮੀ ਇੱਦਾਂ ਹੈ ਕਿ ਜਿਹੜੇ ਇਲੈਕਟ੍ਰੋਪਲੇਟਿੰਗ 'ਚ ਕੈਮੀਕਲ ਇਸਤੇਮਾਲ ਹੁੰਦੇ ਨੇ, ਸਾਈਕਲ ਇੰਡਸਟਰੀ 'ਚ ਕੈਮੀਕਲ ਇਸਤੇਮਾਲ ਹੁੰਦੇ ਨੇ।
ਹੂੰ।
ਅਗਰ ਤੁਸੀਂ ਕਹਿੰਦੇ ਹੋ ਕਿ ਬੁੱਢੇ ਨਾਲੇ ਨੂੰ ਪੋਲਿਊਟ ਕਰਦੇ ਨੇ ਤੇ ਨਾਲੇ ਕਹਿੰਦੇ ਹੋ ਕੈਮੀਕਲ ਨੇ, ਅਗਰ ਉਹ ਕੈਮੀਕਲ ਨੇ ਤੇ ਉਹ ਕੀਮਤੀ ਨੇ।
ਹੂੰ।
ਤੁਸੀਂ ਉਹ ਇੰਨੇ ਕੀਮਤੀ ਕੈਮੀਕਲ ਬੁੱਢੇ ਨਾਲੇ 'ਚ ਜਾਣ ਹੀ ਕਿਉਂ ਦਿੰਦੇ ਹੋ? ਕੀਮਤੀ ਕੈਮੀਕਲ ਇਕੱਠੇ ਕਰ ਲਓ, ਤੁਸੀਂ ਉਹਨਾਂ ਦੀ ਹੱਬ ਬਣਾਓ।
ਇਕੱਠੇ ਕਰ ਲਓ।
ਜਿਵੇਂ ਧਨਾਸੂ 'ਚ ਤੁਸੀਂ ਬਣਾਈ ਹੈ ਨਾ ਸਾਈਕਲ ਵੈਲੀ, ਤੇ ਸਾਰੀ ਸਾਈਕਲ ਇੰਡਸਟਰੀ ਲੈ ਜਾਓ ਨਾ ਉੱਥੇ।
ਹੂੰ। ਹੂੰ।
ਜਾਂ ਤੇ ਗੌਰਮੈਂਟ ਦੱਸੇ ਕਿ ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਕਿੱਥੇ ਕਿੱਥੇ ਸਾਈਕਲ ਇੰਡਸਟਰੀ ਹੈ ਸ਼ਹਿਰ ਦੇ ਵਿੱਚ, ਕਿਉਂਕਿ ਟੈਕਸ ਤਾਂ ਭਰਦੇ ਹੀ ਆ ਨਾ ਲੋਕ, ਲਾਇਸੈਂਸ ਵੀ ਇਹਨਾਂ ਕੋਲ ਹੀ ਲੈਂਦੇ ਆ ਨਾ, ਪੋਲਿਊਸ਼ਨ ਕੰਟਰੋਲ ਬੋਰਡ ਤੋਂ ਲੈ ਕੇ ਹਰ ਤਰ੍ਹਾਂ ਦੇ ਲਾਇਸੈਂਸ ਇਹਨਾਂ ਕੋਲ ਲੈਂਦੇ ਆ, ਇਹਨਾਂ ਨੂੰ ਸਾਰਾ ਪਤਾ।
ਹੂੰ। ਹੂੰ। ਪਤਾ। ਹੂੰ। ਹੂੰ।
ਜਦੋਂ ਤੁਸੀਂ ਉਹਨਾਂ ਵਾਸਤੇ ਇੱਕ ਸਾਈਕਲ ਵੈਲੀ ਬਣਾ ਦਿੱਤੀ ਧਨਾਸੂ ਪਿੰਡ ਦੇ ਵਿੱਚ, ਉੱਥੇ ਕਿਉਂ ਨਹੀਂ ਲੈ ਕੇ ਜਾਂਦੇ?
ਹੂੰ।
ਜਦੋਂ ਤੁਸੀਂ ਟੈਕਸਟਾਈਲ ਵਾਸਤੇ ਜਾਂ ਹੌਜਰੀ ਵਾਸਤੇ ਤੁਸੀਂ ਬਹਾਦਰ ਕੇ ਲੈ ਗਏ ਸਾਰਾ ਕੁਛ, ਤੇ ਸਾਰੀ ਇੰਡਸਟਰੀ ਲੈ ਜਾਓ ਉੱਥੇ।
ਹੂੰ।
ਹੂੰ ਇਹ ਸਰਕਾਰ ਦੀ ਨਾਕਾਮੀ ਆ।
ਹੂੰ।
ਅੱਜ ਕੱਲ੍ਹ ਕੀ ਹੋ ਰਿਹਾ ਕਿ ਬੁੱਢੇ ਨਾਲੇ ਦੇ ਨਾਂ 'ਤੇ ਇੱਕ ਖੇਡ ਖੇਡੀ ਜਾ ਰਹੀ ਹੈ। ਬੁੱਢੇ ਨਾਲੇ ਦੇ ਨਾਲੇ ਦੇ ਨਾਂ 'ਤੇ ਇੱਕ ਖੇਡ ਖੇਡੀ ਜਾ ਰਹੀ ਆ। ਉਹ ਖੇਡ ਬੜੀ ਖਤਰਨਾਕ ਆ।
ਹੂੰ।
ਉਹ ਖੇਡ ਇਹ ਕਹਿੰਦੀ ਆ ਕਿ ਪ੍ਰਵਾਸੀ ਨੂੰ ਪੰਜਾਬੀ ਨਾਲ ਲੜਾਓ, ਕਿਉਂਕਿ ਇੰਡਸਟਰੀ ਦੇ ਖਿਲਾਫ ਪ੍ਰਚਾਰ ਕੀਤਾ ਜਾਂਦਾ।
ਹੂੰ। ਹੂੰ।
ਉਹਦੇ ਨਾਲ ਪ੍ਰਚਾਰ ਇਹ ਕੀਤਾ ਜਾਂਦਾ ਕਿ ਇਸ ਇੰਡਸਟਰੀ ਨੇ ਲੱਖਾਂ ਪ੍ਰਵਾਸੀਆਂ ਨੂੰ, ਯਾਨੀ ਕਿ ਉਹ ਆਪਣੀ ਭਾਸ਼ਾ 'ਚ ਭਈਏ ਬੋਲਦੇ ਆ, ਭਈਏ ਦਾ ਮਤਲਬ ਹੁੰਦਾ ਭਰਾ, ਹਾਲਾਂਕਿ ਉਹ ਕਹਿੰਦੇ ਕਿ ਇਹ ਲੱਖਾਂ ਪ੍ਰਵਾਸੀਆਂ ਨੂੰ ਰੁਜ਼ਗਾਰ ਦਿੱਤਾ ਹੋਇਆ।
ਪ੍ਰਵਾਸੀ ਭਈਆ ਬੋਲ। ਹੂੰ। ਹੂੰ।
ਉਹਦੇ ਹਿਸਾਬ ਨਾਲ ਇੱਕ ਤਰ੍ਹਾਂ ਦੀ ਪ੍ਰਵਾਸੀ ਬੈਸਿੰਗ ਹੋ ਰਹੀ ਹੈ, ਪ੍ਰਵਾਸੀਆਂ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ ਤਾਂ ਕਿ ਪੰਜਾਬੀਆਂ ਨੂੰ ਤੇ ਪ੍ਰਵਾਸੀਆਂ ਨੂੰ ਲੜਾਇਆ ਜਾ ਸਕੇ ਲੜਾਇਆ ਜਾ ਸਕੇ।
ਹੂੰ। ਹੂੰ। ਲੜਾਇਆ ਜਾ ਸਕੇ।
ਇਹ ਇੱਕ ਖੇਲ ਖੇਲੀ ਜਾ ਰਹੀ ਹੈ। ਇਹਨਾਂ ਦਾ ਬੁੱਢੇ ਨਾਲੇ ਦੀ ਸਫਾਈ ਨਾਲ ਕੋਈ ਮਤਲਬ ਨਹੀਂ ਹੈਗਾ। ਹਾਲਾਂਕਿ ਬੁੱਢਾ ਨਾਲਾ ਐਕਸ਼ਨ ਫਰੰਟ ਕਰਕੇ ਇੱਕ ਸੰਸਥਾ ਹੈ ਇੱਥੇ, ਹੂੰ ਉਹਦੇ ਵਿੱਚ ਕਾਫੀ ਰਿਟਾਇਰਡ ਬਿਊਰੋਕਰੈਟ ਵੀ ਕੰਮ ਕਰਦੇ ਨੇ, ਉਹ ਲੋਕ ਵਧੀਆ ਸਟੈਂਡ ਲੈ ਰਹੇ ਨੇ। ਹੂੰ ਪਰ ਜਿਹੋ ਜਿਹੇ ਡਰਾਮੇ ਇੱਥੇ ਖੇਲੇ ਜਾ ਰਹੇ ਨੇ ਅੱਜ ਕੱਲ੍ਹ ਪਬਲਿਸਿਟੀ ਸੀਕਰ ਸੀਕਿੰਗ ਵਾਸਤੇ, ਮੈਨੂੰ ਤਾਂ ਲੱਗਦਾ ਸਰਕਾਰ ਇਹਨਾਂ ਦੇ ਪਿੱਛੇ ਹੈ, ਸਰਕਾਰ ਹੀ ਇਹਨਾਂ ਨੂੰ ਪ੍ਰਮੋਟ ਕਰ ਰਹੀ ਹੈ। ਤੇ ਇਸ ਕਰਕੇ ਪ੍ਰਵਾਸੀ ਔਰ ਪੰਜਾਬੀ ਦੀ ਲੜਾਈ ਕਰਵਾ ਕੇ ਸਰਕਾਰ ਬੁਨਿਆਦੀ ਮੁੱਦਿਆਂ ਵੱਲੋਂ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ, ਤਾਂ ਕਿ ਸਰਕਾਰ ਦਾ ਜਿਹੜਾ ਮਾਡਲ ਹੈ, ਹੁਣ ਦੇਖੋ ਇਹ ਰੌਲਾ ਪਾਉਣਗੇ, ਛੇ ਸੌ ਕਰੋੜ ਉਹਨਾਂ ਨੇ ਪਹਿਲਾਂ ਖਾ ਲਿਆ, ਹੂੰ ਉਹ ਹਜ਼ਾਰ ਦੋ ਹਜ਼ਾਰ ਕਰੋੜ ਹੋਰ ਮਨਜ਼ੂਰ ਕਰ ਦੇਣਗੇ, ਉਹ ਫਿਰ ਸੀਵਰੇਜ ਟਰੀਟਮੈਂਟ ਪਲਾਂਟਾਂ ਕੋਲ ਜਾਏਗਾ, ਕਾਰਪੋਰੇਟਾਂ ਕੋਲ ਜਾਏਗਾ, ਫਿਰ ਪੋਲੀਟੀਸ਼ੀਅਨਾਂ ਦੇ ਘਰ ਭਰਨਗੇ, ਬਿਊਰੋਕਰੈਟਾਂ ਦੇ ਘਰ ਭਰਨਗੇ।
ਭਟਕਾਉਣਾ ਚਾਹੁੰਦੀ ਹੈ। ਹੋਰ ਮਨਜ਼ੂਰ ਕਰਾਂ।
ਇਹ ਜਿਹੜੇ ਲੋਕ ਰੌਲਾ ਪਾ ਰਹੇ ਨੇ, ਇਹ ਤਾਂ ਸਰਕਾਰ ਦੇ ਕਮਾਊ ਪੁੱਤ ਹੋਏ ਨਾ, ਇਹ ਤਾਂ ਸਰਕਾਰ ਦੀ ਕਮ ਨੂੰ ਕਮਾਈ ਕਰਕੇ ਦੇ ਰਹੇ ਨਾ। ਇਹ ਜਿੰਨਾ ਰੌਲਾ ਪਾਉਣਗੇ, ਹੂੰ ਇਹ ਰੌਲਾ ਪਾਉਣਗੇ, ਉਧਰ ਸਰਕਾਰ ਕਮਾਏਗੀ। ਉਹਦੇ ਨਾਲੋਂ ਬਿਹਤਰ ਹੈ ਕਿ ਮੈਂ ਤੁਹਾਨੂੰ ਚਾਰ ਚੀਜ਼ਾਂ ਦੱਸੀਆਂ, ਚਾਰਾਂ ਦੇ ਵਿੱਚ ਮੈਂ ਨਾਲ ਮਾਡਲ ਵੀ ਦੱਸਿਆ, ਇਹ ਮਾਡਲ ਪੇਸ਼ ਕੀਤੇ ਜਾਣ ਸਰਕਾਰ ਨੂੰ।
ਹੂੰ।
ਹੂੰ ਤੇ ਇਹ ਬੁੱਢਾ ਨਾਲਾ ਐਕਸ਼ਨ ਫਰੰਟ ਦੇ ਥਰੂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਰਕਾਰ ਨੂੰ ਇਹ ਮਾਡਲ ਦਿੱਤੇ ਜਾਣ, ਸਰਕਾਰ ਇਹਨਾਂ ਮਾਡਲਾਂ 'ਤੇ ਕੰਮ ਕਰੇ।
ਹੂੰ। ਹੂੰ।
ਇਹ ਸਸਤੇ ਮਾਡਲ ਨੇ, ਕੁਦਰਤੀ ਮਾਡਲ ਨੇ।
ਹੂੰ।
ਝੀਲ ਬਣਾਤੀ, ਉਹਦੇ ਵਿੱਚ ਏਰਾ ਲਗਾਤਾ, ਉਹਦੇ ਵਿੱਚ ਉਹ ਜੜੀ ਬੂਟੀਆਂ ਲੈ ਆਂਦੀਆਂ, ਉਹਦੇ ਵਿੱਚ ਅਗਰ ਜੈਨੇਟਿਕ ਸਟਾਕ ਲਿਆਉਣਾ ਹੋਏਗਾ ਤਾਂ ਮੈਂ ਤੇ ਲੁਧਿਆਣੇ ਹੀ ਰਹਿੰਦਾ, ਮੇਰੇ ਕੋਲ ਪੁੱਛ ਲਿਓ।
ਅੱਛਾ।
ਹੂੰ ਅਸੀਂ ਦੁਨੀਆ ਤੋਂ ਇਕੱਠੇ ਕਰ ਲਵਾਂਗੇ ਬੈਕਟੀਰੀਆ, ਵਾਇਰਸ, ਬੈਕਟੀ ਫੰਗਸ, ਐਲਗੇ, ਸਾਰੇ ਪ੍ਰੋਟੋਜੋਆ ਇਕੱਠੇ ਕਰਾਂਗੇ, ਅਸੀਂ ਚੀਜ਼ਾਂ ਨੂੰ ਬਾਇਓਡੀਗ੍ਰੇਡ ਕਰਾਂਗੇ।
ਹੂੰ।
ਉਹ ਕਹਿਣ ਦਾ ਮਤਲਬ ਕਿ ਉਹਦੇ 'ਤੇ ਖਰਚਾ ਤਾਂ ਕੋਈ ਨਹੀਂ ਨਾ।
ਹੂੰ।
ਕੱਲ੍ਹ ਨੂੰ ਝੀਲਾਂ ਬਣਨਗੀਆਂ, ਪਿਕਨਿਕ ਸਪਾਟ ਬਣਨਗੇ, ਉੱਥੇ ਲੋਕੀ ਜਾਇਆ ਕਰਨਗੇ, ਹੈਂ ਉਹ ਇੱਕ ਤਰ੍ਹਾਂ ਦੀ ਹੋਸਪਿਟੈਲਿਟੀ ਇੰਡਸਟਰੀ ਵਧੇਗੀ, ਉੱਥੇ ਹੋਟਲ ਬਣਨਗੇ, ਰੈਸਟੋਰੈਂਟ ਬਣਨਗੇ, ਉਹ 'ਤੇ ਤਰੱਕੀ ਹੋਏਗੀ।
ਹੂੰ।
ਸ਼ਹਿਰ ਦਾ ਤਾਪਮਾਨ ਜਿਹੜਾ ਇੰਨਾ ਵੱਧਦਾ ਜਾ ਰਿਹਾ, ਉਹ ਡਾਊਨ ਜਾਏਗਾ, ਗਰਾਊਂਡ ਵਾਟਰ ਡੀਚਾਰ ਰੀਚਾਰਜਿੰਗ ਨਹੀਂ ਹੋ ਰਹੀ, ਗਰਾਊਂਡ ਵਾਟਰ ਰੀਚਾਰਜਿੰਗ ਹੋਏਗੀ, ਵਗੈਰਾ ਵਗੈਰਾ।
ਤਰੱਕੀ। ਹੂੰ। ਉਹ ਡਾਊਨ ਜਾਏਗਾ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ, ਸਰਕਾਰ ਚਾਹੇ ਤਾਂ ਨੈਚੁਰਲ ਮਾਡਲ ਲੈ ਕੇ ਆ ਸਕਦੀ ਹੈ। ਬਾਬੇ ਨਾਨਕ ਵਾਲਾ ਮਾਡਲ ਚਾਹੀਦਾ ਸਾਨੂੰ, ਸਾਨੂੰ ਇਹ ਜਿਹੜਾ ਨਾ ਇਹ ਕਾਰਪੋਰੇਟ ਘਰਾਣਿਆਂ ਵਾਲਾ ਮਾਡਲ ਇਹ ਨਹੀਂ ਚਾਹੀਦਾ।